ਜੰਡਿਆਲਾ ਤੋਂ ਗੁਰਾਇਆ ਰੋਡ ਤੇ 11 ਅਗਸਤ ਨੂੰ ਰੁੜਕਾ ਕਲਾਂ ਵਿਖੇ ਜੋ ਭਾਰੀ ਮਸ਼ੀਨਰੀ ਦੇ ਨਾਲ ਸੜਕ ਨੁਕਸਾਨੀ ਗਈ ਸੀ, ਜਿਸ ਦੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਸ ਖਬਰ ਦਾ ਅਸਰ ਅੱਜ ਦੇਖਣ ਨੂੰ ਮਿਲਿਆ, ਜਦੋਂ ਸਵੇਰੇ PWD ਵੱਲੋਂ ਉਸ ਦੀ ਮੁਰੰਮਤ ਦਾ ਕੰਮ ਕਰਵਾ ਦਿੱਤਾ ਗਿਆ। ਇਸ ਬਾਰੇ ਜਦੋਂ ਅਸੀਂ SDO Navdeep ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਜਿਸ ਕੰਪਨੀ ਵੱਲੋਂ ਇਸ ਸੜਕ ਦਾ ਨੁਕਸਾਨ ਕੀਤਾ ਗਿਆ ਸੀ, ਮੁਰੰਮਤ ਦਾ ਕੰਮ ਵੀ ਉਹਨਾਂ ਵੱਲੋਂ ਹੀ ਕਰਵਾਇਆ ਗਿਆ ਹੈ। ਇਹ ਵੀ ਸ਼ਾਇਦ ਪਹਿਲੀ ਵਾਰ ਹੀ ਹੈ ਕਿ ਸਰਕਾਰੀ ਵਿਭਾਗ ਵੱਲੋਂ ਇੰਨੀ ਜਲਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ, ਜਿਸ ਲਈ PWD ਵਿਭਾਗ ਵਾਕਿਆ ਹੀ ਵਧਾਈ ਦਾ ਪਾਤਰ ਹੈ। ਨਹੀਂ ਤਾਂ ਬਰਸਾਤ ਦਾ ਮੌਸਮ ਹੋਣ ਕਾਰਨ ਸੜਕ ਦਾ ਹੋਰ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਹੁਣ ਇਸੇ ਤਰ੍ਹਾਂ ਹੀ ਅਸੀਂ ਆਸ ਕਰਾਂਗੇ ਕਿ ਪਿੰਡ ਸੰਘ ਢੇਸੀਆਂ ਵਿਖੇ ਮਾੜੀ ਹਾਲਤ ਹੋ ਚੁੱਕੀ ਸੜਕ ਦੀ ਵੀ ਜਲਦੀ ਤੋਂ ਜਲਦੀ ਹਾਲਤ ਸੁਧਾਰੀ ਜਾਵੇਗੀ।